ਮਸ਼ਹੂਰ ਬੋਲੀ ਆ। ਕਹਿੰਦਾ ਬਾਈ ਪਿੰਡ ਹੈ, ਬਾਈਏ ਦਾ ਜੰਮਪਲ ਆ, ਮੈਂ ਕਲਿਆਣ ਸੁੱਖਾ ਪਿੰਡ ਆ ਮੇਰਾ, ਤੁਹਾਨੂੰ ਉਹ ਵੀ ਸੁਣਾਵਾਂਗੇ। ਬਾਈ ਦਾ ਜੰਮਪਲ ਆ, ਸਾਡੇ ਉਸਤਾਦ ਜੀ ਨੇ 22 ਪਿੰਡ ਇੱਕ ਬੋਲੀ 'ਚ ਭੇਜਤੇ। ਇਹ ਬੜੀ ਮਾਣ ਵਾਲੀ ਗੱਲ ਆ। ਕੀ ਕਹਿੰਦਾ? ਬੱਜੂਆਣਾ ਬੁਰਜੀ ਆਖਦੇ ਕੋਲੇ ਭੈਣੀ ਮਾਣੀ, ਚੱਲ ਮਹਾਰਾਜ ਪਹੁੰਚ ਗਿਆ। ਹੋ ਜਿੱਥੇ ਨਿਉ ਜੜ ਪੁਰਾਣੀ, ਬਾਟ ਗੁਰੂ ਸਰਪੰਚ ਲਹਿਰੇ ਸੇਵਾ ਮਮਤਰਾਣੀ। ਬੁੱਲਾ ਬੁੱਲੀ ਕੌਣ ਸੁਣੀ ਦੇ ਥਾਣੇ ਕਹਿਣ ਸਲਾਣੀ, ਕਿੱਧਰ ਗੰਗਾ ਨਾਥ ਪਰੇ ਤੋਂ ਪਹੁੰਚਾ ਪੰਜ ਕਲਿਆਣੀ। ਮੈਂ ਜੱਟ ਬਾਈਏ ਦਾ ਐਰ ਗੈਰ ਨਾ
ਜਾਣੀ ਨੀ ਮੈਂ ਜੱਟ ਬਾਈਏ ਦਾ।
ਗੈਰ ਨਾ ਜਾਣੀ ਨੀ ਮੈਂ ਜੱਟ ਬਾਈਏ ਦਾ।
ਐਰ ਗੈਰ ਨਾ ਜਾਣੀ ਨੀ ਮੈਂ ਜੱਟ ਬਾਈਏ ਦਾ।
ਗੈਰ ਨਾ ਜਾਣੀ ਨੀ ਮੈਂ ਜੱਟ ਬਾਈਏ ਦਾ।
ਐਰ ਗੈਰ ਨਾ ਜਾਣੀ ਨੀ ਮੈਂ ਜੱਟ ਬਾਈਏ ਦਾ।
ਲੋੜ ਤੇ ਜਾਣਦੇ ਹਾਂ। ਇੱਕ ਬੜੀ ਹੋਰ ਮਸ਼ਹੂਰ ਬੋਲੀ ਹੈ, ਬੋਲੀਆਂ ਤਾਂ ਬਹੁਤ ਨੇ, ਇੱਕ ਬੋਲੀ ਪਾ ਕੇ ਉਹ ਤੋਂ ਸਰਨਾਮਾ ਬੋਲਾਂਗੇ, ਕਿਉਂਕਿ ਬਾਈ ਹਰ ਕੋਲ ਟਾਈਮ ਦੇਣਾ ਆਪਾਂ। ਉਹ ਕਹਿੰਦਾ ਬੀਕਾਨੇਰ ਬੋਤੀ ਲਿਆਂਦੀ ਦੇ ਕੇ ਨੋਟ 85, ਭਾਈ ਬਖਤੌਰੇ ਬਣਦੇ ਡਾਕੂਏ, ਹੋਰ ਉਹਦੇ ਬਣੇ ਗੰਡਾਸੀ, ਰੱਲੇ ਦੇ ਵਿੱਚ ਕੁੰਡੇ ਬਣਦੇ ਵਿੱਚ ਭਦੌੜ ਦੇ, ਝਾਟੀ ਹਿੰਮਤਪੁਰੇ ਦੀ ਕਹੀ ਸੁਣੀ ਦੀ, ਗੁਮਟੀ ਬਣਦੀ ਦਾਤੀ, ਸੈਣੇ ਦੇ ਵਿੱਚ ਝਾਂਜਰ ਬਣਦੀ, ਮੁਕਤਸਰ ਬਣਦੀ ਕਾਠੀ, ਨੀ ਬਹਿ ਜਾ ਬੋਤੇ ਤੇ।
ਮੱਲਾ ਭੌਰ ਦੀ ਅੱਖੀ ਨੀ ਚੜ੍ਹ ਜਾ ਬੋਤੇ ਤੇ।
ਭੌਰ ਦੀ ਅੱਖੀ ਨੀ ਬਹਿ ਜਾ ਬੋਤੇ ਤੇ।
ਮੱਲਾ ਭੌਰ ਦੀ ਅੱਖੀ ਨੀ ਚੜ੍ਹ ਜਾ ਬੋਤੇ ਤੇ।
ਬੋਤੇ ਤੇ ਮੱਲਾ ਭੌਰ ਦੀ ਅੱਖੀ ਨੀ ਬਹਿ ਜਾ ਬੋਤੇ ਤੇ।
ਬੋਤੇ ਤੇ ਮੱਲਾ ਭੌਰ ਦੀ ਅੱਖੀ ਨੀ ਬਹਿ ਜਾ ਬੋਤੇ ਤੇ।
ਲੋੜ ਤੇ ਜਾਣਦੇ ਹੋ। ਸਰਨਾਮਾ ਬੋਲਣ ਲੱਗਿਆ, ਕਿਉਂਕਿ ਲਾਸਟ ਸਰਨਾਮਾ ਬੋਲਣਾ ਹੁੰਦਾ। ਜੇ ਕੋਈ ਹੋਰ ਆਖੇ ਮੂਹਰੇ ਨਾ ਹੀ ਬੋਲ ਦੂੰ, ਪਰ ਇੱਕ ਵਾਰੀ ਆਪਦਾ ਸਰਨਾਮਾ। ਹਾਏ ਉਤਾ ਮੈਨੂੰ ਗੁਰਦਾਸ ਆਖਦੇ, ਖੋਖਰ ਗੋਤ ਪੁਰਾਣਾ, ਪਿੰਡ ਦਾ ਮੇਰਾ ਗੋਬਿੰਦ ਨਗਰ ਹੈ। ਹਾਂ ਘੋੜੀਆਂ ਵਾਲਾ ਅਖਵਾਵਾਂ, ਪਿੰਡ ਦਾ ਮੇਰਾ ਗੋਬਿੰਦ ਨਗਰ ਆ, ਘੋੜੀਆਂ ਵਾਲਾ ਅਖਵਾਵਾਂ, ਭਾਵੇਂ 45 ਸਾਲ ਦੀ ਉਮਰ ਆ ਮੇਰੀ। ਹੋ ਚੰਗਾ ਪਹਿਨੇ ਤੇ ਚੰਗਾ ਖਾਵਾਂ, ਸਕੂਲ ਕੋਲੇ ਪੁੱਛ ਲਈਂ ਆ ਕੇ ਮਿੱਤਰਾਂ ਦਾ ਸਰਨਾਮਾ। 94177 ਲਾ ਲਈਂ, 6640 ਲਿਖਾਵਾਂ, ਗੁਰਾ ਦਿੱਤਾ ਸਿੱਧੂ ਕਲਿਆਣ ਤੋਂ। ਜਾਂ ਪੈਰੀਂ ਹੱਥ ਲਾਵਾਂ ਰੱਬ ਦੀ ਕਿਰਪਾ ਨਾਲ, ਜੋੜ ਬੋਲੀਆਂ ਪਾਵਾਂ ਰੱਬ ਦੀ ਕਿਰਪਾ ਨਾਲ।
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 ਜੋੜ ਬੋਲੀਆਂ ਪਾਵਾਂ ਰੱਬ ਦੀ ਕਿਰਪਾ ਨਾਲ। ਮੋੜ ਕੇ, ਮੋੜ ਕੇ। ਵਾਹ ਜੀ ਵਾਹ, ਬਹੁਤ ਹੀ ਪਿਆਰੀਆਂ ਬੋਲੀਆਂ ਜਿਹੜੀਆਂ ਅਸੀਂ ਅੱਜ ਵੀ ਸਟੇਜ ਤੇ ਉੱਤੇ ਪਾਉਂਦੇ ਆ। ਉਹੀ ਬੋਲੀਆਂ ਸਾਡੇ ਉਸਤਾਦ ਜੀ ਨੇ ਸਾਨੂੰ ਸਿਖਾਈਆਂ ਸੀ, ਉਹੀ ਬੋਲੀਆਂ ਬਾਈ ਜੀ ਪਾ ਕੇ ਗਏ ਆ। ਬਾਈ ਜੀ, ਮਨ ਖੁਸ਼ ਕਰਤਾ, ਬਹੁਤ ਬਹੁਤ ਧੰਨਵਾਦ, thank you, ਮਿਹਰਬਾਨੀ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਬਾਈ ਨੇ ਬੋਲੀ ਪਾਈ ਸੀ ਕਿ ਚੜ੍ਹ ਜਾ ਬੋਤੇ ਤੇ, ਅਖੇ ਮੰਨ ਲਾ ਭੌਰ ਦੀ ਆਖੀ ਨੀ, ਬਹਿ ਜਾ ਬੋਤੇ ਤੇ। ਅੱਗੋਂ ਦੀ ਘਰ ਵਾਲੀ ਨੂੰ ਪਤਾ ਹੁੰਦਾ ਕਿ ਇਹਨਾਂ ਦੇ ਘਰੇ ਤਾਂ ਬੋਤਾ ਹੀ ਹੈ ਨਹੀਂ ਸੀ, ਇਹ ਢਹਿ ਜਾਣਾ, ਕਿੱਥੋਂ ਲੈ ਕੇ ਆ ਗਿਆ?
ਬੋਤਾ ਚੋਰੀ ਦਾ।
ਚੋਰੀ ਕਰਕੇ ਲੈ ਕੇ ਆਇਆ, ਜਰਾ ਮੰਗ ਕੇ ਲੈ ਕੇ ਆਇਆ, ਜਰਾ ਗੌਰ ਫਰਮਾਉਣਾ। ਫਿਰ ਕੀ ਕਹਿੰਦੀ ਆ? ਦੋ ਆਰ ਦੀਆਂ, ਦੋ ਪਾਰ ਦੀਆਂ, ਦੋ ਧੀਆਂ ਸ਼ਾਹੂ, ਉਹ ਧੀਆਂ ਸ਼ਾਹੂਕਾਰ ਦੀਆਂ ਵੀ ਬਾਗਾਂ ਦੇ ਵਿੱਚ ਕੱਢਣ ਕਸੀਦਾ। ਦੋ ਸੂਈਆਂ ਰੱਖਣ ਸਾਰ ਦੀਆਂ, ਜਦ ਗਲੀ ਗਲੀ ਵਣਜਾਰਾ ਫਿਰ ਗਿਆ। ਉਹ ਕਹਿੰਦਾ ਲੱਭ ਕੇ ਸੁਰਮਾ ਲੋਹੜੀ ਦਾ, ਜਦ ਨੈਣੀਂ ਭਰ ਕੇ ਪਾਵਣ ਲੱਗੀਆਂ। ਉਹ ਤਦ ਕਦਈਆ ਤੋੜੀ ਦਾ, ਬਹਿਣਾ ਜ਼ਾਲਮਾ ਬਹਿੰਦੀ ਬੋਤਾ ਚੋਰੀ ਦਾ।
ਜ਼ਾਲਮਾ ਬਹਿੰਦੀ ਬੋਤਾ ਚੋਰੀ ਦਾ।
ਜ਼ਾਲਮਾ ਬਹਿੰਦੀ ਬੋਤਾ ਚੋਰੀ ਦਾ।
ਚੋਰੀ ਦਾ, ਮੈਂ ਨਾ ਜ਼ਾਲਮਾ ਬਹਿੰਦੀ ਬੋਤਾ ਚੋਰੀ।
ਚੋਰੀ ਦਾ, ਮੈਂ ਨਾ ਜ਼ਾਲਮਾ ਬਹਿੰਦੀ ਬੋਤਾ ਚੋਰੀ ਦਾ।